ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਭਾਨੇ ਸਿੱਧੂ ਦੀ ਗ੍ਰਿਫਤਾਰੀ ਦਾ ਮੁੱਦਾ ਬਹੁਤ ਹੀ ਜ਼ਿਆਦਾ ਭਖਿਆ ਹੋਇਆ ਹੈ। ਭਾਨੇ ਤੇ ਹੁਣ ਤੱਕ ਕੁੱਲ 4 ਪਰਚੇ ਪਾ ਦਿੱਤੇ ਗਏ ਨੇ। ਕਿਹਾ ਜਾ ਰਿਹਾ ਕਿ ਭਾਨੇ ਉੱਤੇ ਬਹੁਤ ਜ਼ਿਆਦਾ ਤਸ਼ੱਦਦ ਕੀਤਾ ਜਾ ਰਿਹਾ ਹੈ, ਜਿਸ ਤੋਂ ਬਾਅਦ ਹੁਣ ਲੱਖਾ ਸਿਧਾਣਾ ਤੇ ਬਾਕੀ ਜਥੇਬੰਦੀਆਂ ਵੱਲੋਂ ਇੱਕ ਵੱਡਾ ਐਲਾਨ ਕਰ ਦਿੱਤਾ ਗਿਆ ਹੈ। ਸੀਐਮ ਮਾਨ ਦੀ ਕੋਠੀ ਮੂਹਰੇ ਜਿਹੜਾ ਧਰਨਾ ਲੱਗਣਾ ਸੀ, ਉਸ ਦੀ ਵੀ ਡੇਟ ਬਦਲ ਕੇ ਰੱਖ ਦਿੱਤੀ ਗਈ ਹੈ। ਆਓ ਸੁਣਦੇ ਹਾਂ ਕੀ ਹੈ ਨਵੀਂ ਅਪਡੇਟ।
ਕਿ ਆਪਾਂ 5 ਤਰੀਕ ਰੱਖੀ ਸੀਗੀ ਭਗਵੰਤ ਮੁੱਖ ਮੰਤਰੀ ਜਿਹੜੇ ਪੰਜਾਬ ਉਹਨਾਂ ਦੇ ਘਰ ਦੇ ਅੱਗੇ, ਆਪਾਂ 3 ਕਰਤੀ ਹੈ, 5 ਨੂੰ ਨਹੀਂ 3 ਨੂੰ ਤਿਆਰ ਰਹੋ। ਜਾ ਰਿਹਾ ਕਿਵੇਂ ਉਹਨੂੰ ਜਲੀਲ ਕੀਤਾ ਜਾ ਰਿਹਾ, ਜੋ ਉਹਦੇ ਨਾਲ ਹੋ ਰਿਹਾ, ਕਿਵੇਂ ਉਹਨੂੰ ਮਾਨਸਿਕ ਤੌਰ ਦੇ ਉੱਤੇ ਪਰੇਸ਼ਾਨ ਕੀਤਾ ਜਾ ਰਿਹਾ, ਦਿਮਾਗੀ ਤੌਰ ਦੇ ਉੱਤੇ, ਇਹ ਬਹੁਤ ਕੁਝ ਕਰ ਰਹੇ ਆ ਉਹਦੇ ਨਾਲ ਤੇ ਮੁੱਖ ਮੰਤਰੀ ਕਰਾ ਰਿਹਾ। ਸੋ ਜ਼ਬਰ ਦਾ ਮੂੰਹ ਤੋੜ ਜਵਾਬ ਦੇਣਾ 3 ਤਰੀਕ ਨੂੰ। ਆਪਣੇ ਲੰਗਰ ਨਾਲ ਲੈ ਕੇ ਆਉਣਾ, ਪ੍ਰਸ਼ਾਦੇ, ਦੁੱਧ, ਚਾਹ ਬਣਾ ਕੇ ਥਰਮੋਸਾਂ 'ਚ ਪਾ ਕੇ, ਟੋਕਰਾਂ 'ਚ ਪ੍ਰਸ਼ਾਦੇ ਧਰ ਕੇ, ਦਾਲਾਂ ਸਬਜ਼ੀਆਂ ਨਾਲ ਲੈ ਕੇ ਉੱਥੇ ਆਉਣਾ ਤੇ ਉਦੋਂ ਛੁਡਾ ਕੇ ਬਾਹਰ ਆਉਣਾ, ਗੱਲ ਖਤਮ।
ਜਾਬਤੇ 'ਚ।
ਜਾਬਤੇ 'ਚ ਰਹਿਣਾ।